ਦੇਖੋ, ਹੋਣਾ ਵੀ ਚਾਹੀਦਾ ਹੈ, ਕਿਉਂਕਿ ਇਹ ਭਾਜਪਾ ਦੀ ਪਾਰਟੀ ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਨਾਲ ਜੋ ਕੀਤਾ ਹੈ, ਉਹ ਸਾਰੇ ਪੰਜਾਬ ਇੱਕ ਕਿਸਾਨੀ ਪ੍ਰਸਤ ਸੂਬਾ ਹੈ। 700 ਕਿਸਾਨ ਸਾਡੇ ਸ਼ਹੀਦ ਕਰਤੇ। ਕਿਸਾਨਾਂ ਨੇ ਜਿਹੋ ਜਿਹੀ ਲੜਾਈ ਲੜੀ, ਉਹ ਕਿਸਾਨੀ ਬਿੱਲ ਵਾਪਸ ਹੋਏ, ਅੰਦੋਲਨ ਚੱਕਿਆ ਗਿਆ ਕਿ ਇਹਨਾਂ ਨੂੰ ਐਮਐਸਪੀ ਦੀ ਗਾਰੰਟੀ ਦਿੱਤੀ, ਤੇ ਅੱਜ ਵੀ 3 ਸਾਲ ਬਾਅਦ ਵੀ ਨਾ ਉਹ ਗਾਰੰਟੀ ਉਹਨਾਂ ਨੂੰ ਮਿਲੀ ਹੈ। ਇਹਨਾਂ ਨੂੰ ਜਾਣ ਨਹੀਂ ਦੇ ਰਹੀ ਹੈ, ਬਲਕਿ ਹਰਿਆਣੇ ਦੀ ਪੁਲਿਸ ਤੇ ਪੱਖਪਾਤ ਕਰਕੇ ਜਿਹੜੇ ਆਪਣੇ ਕਿਸਾਨਾਂ ਨੂੰ ਜ਼ਖਮੀ ਕਰ ਰਹੀ ਹੈ, ਆਪਣੇ ਬੱਚਿਆਂ ਨੂੰ ਗੋਲੀਆਂ ਦੇ ਨਾਲ ਮਾਰ ਰਹੀ ਹੈ, ਤਾਂ ਆਪਣੀ ਸਰਕਾਰ ਮੂੰਹ ਬੰਦ ਕਰਕੇ, ਅੱਖਾਂ ਬੰਦ ਕਰਕੇ ਉਹਨਾਂ ਦੀ ਹਮਾਇਤ 'ਚ ਉਤਰੀ ਹੋਈ ਹੈ। ਸੋ ਇਹਨਾਂ ਦਾ ਵਿਰੋਧ ਕਿਉਂ ਨਾ ਹੋਏ? ਭਾਵੇਂ ਕਾਂਗਰਸੀਆਂ ਨੇ 750 ਕਿਸਾਨ ਸ਼ਹੀਦ ਕਰਾਤੇ, ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਦਿੱਲੀ ਵੱਲ ਤੋਰ ਤੇ, ਇੱਕ ਵਾਰੀ ਬਤੌਰ ਮੁੱਖ ਮੰਤਰੀ ਜਾ ਕੇ ਮੋਦੀ ਨੂੰ ਕਿਹਾ ਨਹੀਂ ਕਿ ਸਾਡੇ ਕਿਸਾਨਾਂ ਦੀ ਗੱਲ ਸੁਣੋ, ਕਿਉਂਕਿ ਉਹਦੀ ਤਾਰਾਂ ਕਿੱਥੇ ਜੁੜੀਆਂ ਸੀ, ਅੱਜ ਜਿੱਥੇ ਉਹ ਬੈਠਿਆ ਹੋਇਆ ਹੈ। ਸੋ ਇਹ ਕਿਹੜੀ ਤਾਰਾਂ ਕਿੱਥੇ ਜੁੜੀਆਂ ਹੋਈਆਂ ਨੇ, ਇਸ ਤੋਂ ਹੀ ਕਲੀਅਰ ਹੈ ਕਿ ਅੱਜ ਕਾਂਗਰਸ 'ਚ, ਸ਼ਾਮ ਨੂੰ ਭਾਜਪਾ 'ਚ, ਅੱਜ ਆਮ ਆਦਮੀ 'ਚ, ਅੱਜ ਭਾਜਪਾ 'ਚ, ਇਹ ਕਾਂਗਰਸ 'ਚ ਰਲ ਮਿਲ ਕੇ ਲੜਾਈ ਲੜ ਰਹੇ ਨੇ। ਉਹ ਖੇਤਰੀ ਪਾਰਟੀ ਅਕਾਲੀ ਦਲ ਤਕੜੀ ਵਾਲੀ ਖੜੀ ਹੈ ਆਪਣੇ ਸਿਧਾਂਤਾਂ 'ਚ, ਪੰਜਾਬ ਦੇ ਹੱਕਾਂ ਵਾਸਤੇ ਤੇ ਪੰਜਾਬ ਦੇ ਲੋਕਾਂ ਵਾਸਤੇ।